ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ 12ਵੀਂ ਜਮਾਤ ਚੋਣਵੀਂ ਪੰਜਾਬੀ ਦੀ ਕਿਤਾਬ ਆਪ ਬੀਤੀਆਂ ਦੇ ਸਾਰੇ ਹੀ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆਪਾਂ ਡਿਸਕਸ ਕਰਾਂਗੇ। ਆਪ ਬੀਤੀਆਂ ਵਿੱਚੋਂ ਸਾਰੇ ਦੇ ਸਾਰੇ ਵਸਤੂਨਿਸ਼ਠ ਪ੍ਰਸ਼ਨ ਡਿਸਕਸ ਕਰਾਂਗੇ। ਨਾਲ ਦੀ ਨਾਲ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਵੈਰੀ ਵੈਰੀ ਇੰਪੋਰਟੈਂਟ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆ ਉਹ ਵੀ ਦੱਸਦਾ ਜਾਵਾਂਗਾ। ਕੱਲਾ ਕੱਲਾ, ਕੱਲੀ ਕੱਲੀ ਪ੍ਰਸ਼ਨ ਜਿਹੜਾ ਤੁਸੀਂ ਧਿਆਨ ਨਾਲ ਸੁਣਨਾ ਬੇਟਾ, ਕਿਉਂਕਿ ਪੇਪਰ ਦੇ ਵਿੱਚੋਂ ਇਸ ਤਰ੍ਹਾਂ ਦੇ ਸਵਾਲ ਜਿਹੜੇ ਆ ਤੁਹਾਨੂੰ ਆਮ ਹੀ ਪੁੱਛੇ ਜਾਂਦੇ ਆ ਤੇ ਇੱਕ ਪ੍ਰਸ਼ਨ 2 ਨੰਬਰ ਦਾ ਤੁਹਾਡਾ, ਇਸ ਲਈ ਤੁਸੀਂ ਇਸ ਵੀਡੀਓ ਨੂੰ ਬਿਲਕੁਲ ਮਿਸ ਨਹੀਂ ਕਰਨਾ। ਚਲੋ ਸ਼ੁਰੂਆਤ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਐਬਟਾਬਾਦ, ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਔਨ ਪਾਥਸ ਆਫ ਲਾਈਫ ਵਿੱਚੋਂ ਲਿਆ ਹੋਇਆ ਅੰਸ਼ ਹੈ ਬੇਟਾ। ਤੇ ਪਹਿਲਾ ਪ੍ਰਸ਼ਨ ਦੇਖੋ, ਲੇਖਕ ਦੇ ਪਿੰਡ ਦਾ ਕੀ ਨਾਮ ਹੈ? ਤਾਂ ਲੇਖਕ ਦੇ ਪਿੰਡ ਦਾ ਨਾਮ ਹੈ ਬੇਟਾ ਸਲਹੱਡ। ਲੇਖਕ ਕਿਸ ਚੀਜ਼ ਦਾ ਦਾਗ ਜਾਂ ਚੰਗਿਆੜਾ ਲੇਖਕ ਅਨੁਸਾਰ, ਸੌਰੀ, ਲੇਖਕ ਅਨੁਸਾਰ ਕਿਸ ਚੀਜ਼ ਦਾ ਦਾਗ ਜਾਂ ਚੰਗਿਆੜਾ ਸਾਰੀ ਉਮਰ ਸਾਡੇ ਨਾਲ ਰਹਿੰਦਾ ਹੈ? ਮਨੁੱਖ ਦੇ ਹਰ ਕੰਮ ਦਾ। ਠੀਕ ਹੈ। ਤੇ ਤੀਜਾ ਪ੍ਰਸ਼ਨ ਹੈ ਬੇਟਾ, ਵੱਡਾ ਹੋਣ ਉੱਤੇ ਲੇਖਕ ਨੂੰ ਉਸ ਦੇ ਦੋਸਤ ਕੀ ਆਖਦੇ ਸਨ? ਨੀਮ ਪਾਗਲ। 3 ਨੰਬਰ ਪ੍ਰਸ਼ਨ ਵੈਰੀ ਇੰਪੋਰਟੈਂਟ ਹੈ, ਨਿਸ਼ਾਨ ਲਾ ਲੈਣਾ ਬੇਟਾ। 2 ਨੰਬਰ ਵੀ ਇੰਪੋਰਟੈਂਟ ਹੈ ਵੈਸੇ ਤਾਂ। 4 ਨੰਬਰ ਦੇਖੋ, 4 ਨੰਬਰ ਹੈ, ਲੇਖਕ ਕਿਹੜੀ ਚੀਜ਼ ਭੰਨ ਕੇ ਸੁੱਟਣ ਲਈ ਜ਼ਿੱਦ ਕਰਦਾ ਹੈ? ਤਾਂ ਉਹ ਕਹਿ ਦਾ ਕੌਲ, ਕਾਂਸੇ ਦਾ ਜਾਂ ਕਹਿ ਦਾ ਕੌਲ, ਕੌਲ ਜਿਹੜਾ ਹੈ, ਕੌਲ ਜਿਹੜਾ ਉਸ ਨੂੰ ਭੰਨਣ ਦੀ ਜ਼ਿੱਦ ਕਰਦਾ ਹੈ। ਇਹ ਪ੍ਰਸ਼ਨ ਵੀ ਇੰਪੋਰਟੈਂਟ ਹੈ, 4 ਨੰਬਰ। 5 ਨੰਬਰ ਦੇਖੋ, ਲੇਖਕ ਕਿਹੜੀ ਬੱਕਰੀ ਨੂੰ ਭੁੱਲ ਨਹੀਂ ਸਕਦਾ ਸੀ? ਲਾਲ ਜੱਤ ਵਾਲੀ ਬੱਕਰੀ ਨੂੰ। 6 ਨੰਬਰ ਦੇਖੋ, ਮਾਮੇ ਨੇ ਤਮਾਸ਼ੇ ਦਾ ਇਕਰਾਰ ਕਰਕੇ ਕੀ ਮਾਰਿਆ? ਲੇਲਾ ਮਾਰਿਆ। 7 ਨੰਬਰ ਦੇਖੋ, ਲੇਖਕ ਦੀ ਮਾਂ ਨੇ ਉਸ ਦੀ ਉੱਪਰਲੀ ਮਿੱਡੀ ਨਾਲ ਕੀ ਗੁੰਦ ਦਿੱਤਾ? ਸੋਨੇ ਦੀ ਮੋਹਰ। 7 ਨੰਬਰ ਵੀ ਇੰਪੋਰਟੈਂਟ ਹੈ। ਫਕੀਰ ਨੇ ਕੀ ਕੀਤਾ? ਲੇਖਕ ਦੀ ਸਣੇ ਮੋਹਰ ਮਿੱਡੀ ਕੱਟ ਲਈ। ਠੀਕ ਹੈ ਨਾ? 6 ਨੰਬਰ ਤੇ 7 ਨੰਬਰ ਪ੍ਰਸ਼ਨ ਵੀ ਇੰਪੋਰਟੈਂਟ ਹੈ ਬੇਟਾ, ਸੌਰੀ, 7 ਨੰਬਰ ਤੇ 8 ਨੰਬਰ ਵੀ ਬਹੁਤ ਇੰਪੋਰਟੈਂਟ ਹੈ। ਅੱਗੇ ਜੇ ਪੰਜਾਬੀ ਸਿਪਾਹੀ ਐਬਟਾਬਾਦ ਨੂੰ ਕੀ ਕਹਿੰਦੇ ਸਨ? ਹੈਬਟਾਬਾਦ ਕਹਿੰਦੇ ਸਨ। ਕੀ ਕਹਿੰਦੇ ਸਨ? ਹੈਬਟਾਬਾਦ। ਅੱਗੇ ਚੱਲਦੇ ਹਾਂ 10 ਨੰਬਰ ਪ੍ਰਸ਼ਨ ਤੇ। ਲੇਖਕ ਲਈ ਐਬਟਾਬਾਦ ਕੀ ਸੀ? ਨਵਾਂ ਪੰਘੂੜਾ। ਕੀ ਸੀ? ਨਵਾਂ ਪੰਘੂੜਾ। ਅੱਗੇ ਬੇਟਾ, ਜਦੋਂ ਪਿਤਾ ਜੀ ਰਾਮ ਰਾਮ ਆਖਦੇ ਤਾਂ ਲੇਖਕ ਕੀ ਆਖਦਾ? ਹਾਂ, ਲੇਖਕ ਕਹਿੰਦਾ ਪਿਤਾ ਪਿਤਾ ਕਹਿੰਦਾ। ਕੀ ਕਹਿੰਦਾ? ਪਿਤਾ ਪਿਤਾ ਕਹਿੰਦਾ। ਲੇਖਕ ਉੱਤੇ ਕੌਣ ਮਿਹਰਬਾਨ ਸੀ? ਮਾਲੀ। ਕੌਣ ਮਿਹਰਬਾਨ ਸੀ? ਮਾਲੀ। 13 ਨੰਬਰ ਸਵਾਲ, ਮਾਲੀ ਦੇ ਇਕਲੌਤੇ ਪੁੱਤਰ ਦਾ ਕੀ ਨਾਮ ਸੀ ਬੇਟਾ? ਮਾਲੀ ਦੇ ਇਕਲੌਤੇ ਪੁੱਤਰ ਦਾ ਨਾਮ ਸੀ ਪ੍ਰੇਮਾ। ਕੀ ਨਾਮ ਸੀ? ਪ੍ਰੇਮਾ। ਲੇਖਕ ਦੇ ਤਕੜੇ ਹੱਟੇ ਕੱਟੇ ਬੇਲੀ ਦਾ ਕੀ ਨਾਮ ਸੀ? ਲੇਖਕ ਦੇ ਤਕੜੇ ਹੱਟੇ ਕੱਟੇ ਬੇਲੀ ਦਾ ਨਾਮ ਸੀ ਰਾਮ। ਠੀਕ ਹੈ।
ਹਾਂਜੀ, ਇਹ ਪ੍ਰਸ਼ਨ ਇੰਪੋਰਟੈਂਟ ਹੈ, ਇਹ ਵਾਲਾ ਵੀ, ਪ੍ਰੇਮੇ ਵਾਲਾ ਵੀ ਇੰਪੋਰਟੈਂਟ ਹੈ ਬੇਟਾ, ਠੀਕ ਹੈ। ਆਹ ਪ੍ਰਸ਼ਨ ਵੀ ਇੰਪੋਰਟੈਂਟ ਹੈ। ਲੇਖਕ ਦੇ ਖਿਆਲ ਅਨੁਸਾਰ ਕਿੰਨਾ ਨੂੰ, ਕਿੰਨਾ ਨਹੀਂ ਹੈ ਬੇਟਾ ਇਹ, ਕਿੰਨਾ ਨੂੰ ਛੋਟੇ ਬੱਚਿਆਂ ਦੀ ਸਿਖਲਾਈ ਉੱਤੇ ਕਦੇ ਵੀ ਨਹੀਂ ਲਾਉਣਾ ਚਾਹੀਦਾ? ਮੰਦ ਸਰੀਰੇ ਅਤੇ ਕੋਝੇ ਆਦਮੀਆਂ ਨੂੰ, ਮੰਦ ਸਰੀਰੇ ਅਤੇ ਕੋਝੇ ਆਦਮੀਆਂ ਨੂੰ ਕਦੇ ਵੀ ਛੋਟੇ ਬੱਚਿਆਂ ਦੀ ਸਿਖਲਾਈ ਉੱਤੇ ਨਹੀਂ ਲਾਉਣਾ ਚਾਹੀਦਾ। 15 ਨੰਬਰ ਸਵਾਲ ਬਹੁਤ ਇੰਪੋਰਟੈਂਟ ਹੈ, 16 ਨੰਬਰ ਵੀ ਬਹੁਤ ਇੰਪੋਰਟੈਂਟ ਹੈ ਬੇਟਾ। ਅੱਗੇ ਦੇਖੋ, ਲੇਖਕ ਅਨੁਸਾਰ ਸਾਰੀਆਂ ਕੌਮਾਂ ਦੀ ਵਿੱਦਿਅਕ ਨਿਯਮਾਵਲੀ ਵਿੱਚ ਅਧਿਆਪਕ ਦੀ ਚੋਣ ਸੰਬੰਧੀ ਕਿਹੜੀ ਚੀਜ਼ ਜ਼ਰੂਰੀ ਹੋਣੀ ਚਾਹੀਦੀ ਹੈ? ਉਹ ਕਹਿੰਦਾ ਵੀ ਸੋਝ ਦੀ ਸੋਝੀ, ਉਹਨਾਂ ਦੇ ਵਿੱਚ ਸੋਹਜ ਦੀ ਸੋਝੀ ਹੋਣੀ ਚਾਹੀਦੀ ਹੈ ਅਧਿਆਪਕਾਂ ਦੇ ਵਿੱਚ। ਅਧਿਆਪਕਾਂ ਦੇ ਵਿੱਚ ਕੀ ਹੋਣਾ ਚਾਹੀਦਾ ਹੈ? ਸੋਝ ਦੀ ਸੋਝੀ। ਅੱਗੇ ਬੇਟਾ 17 ਨੰਬਰ ਦੇਖੋ, 17 ਨੰਬਰ ਹੈ ਕਿ ਲੇਖਕ ਦੇ ਮਾਤਾ ਪਿਤਾ ਦੀ ਮਾਤ ਭੂਮੀ ਕਿਹੜੀ ਸੀ? ਲੇਖਕ ਦੇ ਮਾਤਾ ਪਿਤਾ ਦੀ ਮਾਤ ਭੂਮੀ ਸੀ ਬੇਟਾ ਪੋਠੋਹਾਰ। ਕਿਹੜੀ ਸੀ? ਪੋਠੋਹਾਰ। 17 ਨੰਬਰ ਰਹਿ ਗਿਆ। ਲੇਖਕ ਦਾ ਜਮਾਤੀ ਟੈਣਾ ਉਸ ਨੂੰ ਕਿਸ ਦੇ ਜ਼ੁਲਮਾਂ ਦੀ ਕਹਾਣੀ ਸੁਣਾਉਂਦਾ? ਆਪਣੀ ਮਤਰੇਈ ਮਾਂ ਦੇ ਜ਼ੁਲਮਾਂ ਦੀ। ਉਸ ਦੀ ਮਤਰੇਈ ਮਾਂ ਉਸ ਤੇ ਜ਼ੁਲਮ ਕਰਦੀ ਸੀ, ਉਸ ਦੀ ਕਹਾਣੀ ਸੁਣਾਉਂਦਾ। ਕਲਕੱਤਿਓਂ ਪਿਸ਼ੋਰ ਜਾਂਦੀ ਜਰਨੈਲੀ ਸੜਕ ਭਾਰਤ ਨੂੰ ਕਿਸ ਨਾਲ ਮਿਲਾਉਂਦੀ ਹੈ? ਪੱਛਮੀ ਏਸ਼ੀਆ ਨਾਲ, ਪੱਛਮੀ ਏਸ਼ੀਆ ਨਾਲ ਮਿਲਾਉਂਦੀ ਹੈ ਬੇਟਾ। 20 ਨੰਬਰ ਸਵਾਲ ਤੇ ਆ ਜਾਓ। 20 ਨੰਬਰ ਸਵਾਲ ਦੇਖੋ ਬੇਟਾ, ਐਬਟਾਬਾਦ ਲੇਖ ਵਿੱਚ ਕਿਹੜੀ ਯੂਨੀਵਰਸਿਟੀ ਦਾ ਜ਼ਿਕਰ ਆਉਂਦਾ? ਟੈਕਸਿਲਾ, ਟੈਕਸਿਲਾ ਯੂਨੀਵਰਸਿਟੀ ਦਾ ਜ਼ਿਕਰ ਆਉਂਦਾ ਬੇਟਾ, ਠੀਕ ਹੈ। ਤੇ ਲੇਖਕ ਦੀ ਮਾਂ ਨੇ ਕਿਸ ਨੂੰ ਸੱਚੀ ਮੁੱਚੀ ਦਾ ਜੋੜਾ ਰਾਹ ਕਿਹਾ? ਇੰਪੋਰਟੈਂਟ ਹੈ ਬੇਟਾ, ਇਹ ਸਿੰਧ ਦਰਿਆ, ਸਿੰਧ ਦਰਿਆ। ਘੋੜਾ, ਸੌਰੀ, ਅਟਕ ਦਰਿਆ ਵਿੱਚ ਕਿਸ ਦੇ ਘੋੜਾ ਅਟਕਾਉਣ ਨਾਲ ਸਾਰੀ ਫੌਜ ਸਹੀ ਸਲਾਮਤ ਪਾਰ ਹੋ ਗਈ? ਤਾਂ ਉੱਤਰ ਹੈ ਬੇਟਾ ਮਹਾਰਾਜਾ ਰਣਜੀਤ ਸਿੰਘ ਦੇ ਘੋੜਾ ਅਟਕਾਉਣ ਨਾਲ। ਮਹਾਰਾਜਾ ਰਣਜੀਤ ਸਿੰਘ ਨੇ ਘੋੜਾ ਅਟਕਾਇਆ। ਰਾਣਜੀਤ ਆ ਗਿਆ ਲਿਖਿਆ ਹੋਇਆ, ਗਲਤ ਹੈ ਬੇਟਾ, ਰਣਜੀਤ ਹੀ ਪੜ੍ਹਨਾ ਇਸ ਨੂੰ। ਅੱਗੇ ਪੁੱਤਰ, ਅਗਲਾ ਸਵਾਲ ਦੇਖਦੇ ਹਾਂ ਆਪਾਂ। ਹਾਂਜੀ, ਅਗਲਾ ਸਵਾਲ ਹੈ ਸਾਡੇ ਕੋਲ, ਦੇਖੋ, ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਵਿੱਚੋਂ। ਹਾਂਜੀ, ਸਵੈ ਜੀਵਨੀ ਆਰਸੀ ਵਿੱਚੋਂ ਲਿਆ ਅੰਸ਼ ਹੈ ਬੇਟਾ ਇਹ, ਮੁੱਢਲੀ ਪੜ੍ਹਾਈ ਅਤੇ ਮਿਡਲ ਦੀ ਪੜ੍ਹਾਈ। ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਵੀਂ ਜਮਾਤ ਕਦੋਂ ਪਾਸ ਕੀਤੀ? ਸੰਨ 1902 ਵਿੱਚ। ਜਗਨਨਾਥ ਲੇਖਕ ਦਾ ਰਿਸ਼ਤੇ ਵਿੱਚ ਕੀ ਲੱਗਦਾ ਸੀ? ਤਾਇਆ। 25 ਨੰਬਰ ਸਵਾਲ ਆ ਜਾਓ। ਨੰਬਰਦਾਰ ਨੂਰ ਖਾਂ ਨੇ ਲੇਖਕ ਨੂੰ ਕਿਸ ਚੀਜ਼ ਦਾ ਸ਼ੌਂਕ ਪਾਇਆ? ਨੰਬਰਦਾਰ ਨੂਰ ਖਾਂ ਨੇ ਲੇਖਕ ਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਪਾਇਆ। ਇੰਪੋਰਟੈਂਟ ਹੈ ਬੇਟਾ ਪ੍ਰਸ਼ਨ ਹੈ। ਕਿਹੜੀ ਚੀਜ਼ ਤੋੜ ਨਿਭਾਉਂਦੀ ਹੈ ਜਿਹੜੀ ਜਾਣ ਪਛਾਣ ਬਚਪਨ ਵਿੱਚ ਪੱਲੇ ਪੈਂਦੀ ਹੈ? ਜਿਹੜੀ ਜਾਣ ਪਛਾਣ ਬਚਪਨ ਵਿੱਚ ਕੀ ਹੈ, ਪੱਲੇ ਪੈਂਦੀ ਹੈ, ਉਹ ਤੋੜ ਨਿਭਾਉਂਦੀ ਹੈ। ਲੇਖਕ ਨੇ ਹੋਲੀਆਂ ਵਿੱਚ ਕੱਢੀ ਝਾਕੀ ਵਿੱਚ ਕਿਸ ਦਾ ਪਾਰਟ ਅਦਾ ਕੀਤਾ? ਤਾਂ ਉਸ ਨੇ ਬੇਟਾ ਰਾਜਾ ਹਰੀਸ਼ ਚੰਦਰ ਦੀ ਪਤਨੀ ਰਾਣੀ ਤਾਰਾਮਤੀ ਦਾ ਪਾਰਟ ਅਦਾ ਕੀਤਾ। ਠੀਕ ਹੈ, ਹਾਂਜੀ, ਚਲੋ ਇਹਦੇ ਵਿੱਚੋਂ, ਹਾਂ, ਜਦੋਂ ਲੇਖਕ ਰਾਵਲਪਿੰਡੀ ਭੱਜ ਕੇ ਗਿਆ ਤਾਂ ਉਸ ਦੀ ਜੇਬ ਵਿੱਚ ਕਿੰਨੇ ਪੈਸੇ ਸਨ? 2 ਆਨੇ ਸਨ ਬੇਟਾ। ਕਿੰਨੇ? 2 ਆਨੇ। ਲੇਖਕ ਦੇ ਨਾਨਕੇ ਕਿਹੜੇ ਮੁਹੱਲੇ ਵਿੱਚ ਰਹਿੰਦੇ ਸਨ? ਲੇਖਕ ਦੇ ਨਾਨਕੇ ਸੈਦਪੁਰੀ ਮੁਹੱਲੇ ਵਿੱਚ ਰਹਿੰਦੇ ਸਨ। ਇੰਪੋਰਟੈਂਟ ਹੈ ਬੇਟਾ ਵੀ, ਇਹ ਵੀ ਇੰਪੋਰਟੈਂਟ ਹੈ। ਘਰ ਦਾ ਪਿਆਰ ਲੇਖ ਲੇਖਕ ਦੀ ਕਿਹੜੀ ਕਿਤਾਬ ਵਿੱਚ ਸ਼ਾਮਿਲ ਹੈ? ਸੱਭਿਆਚਾਰ ਕਿਤਾਬ ਦੇ ਵਿੱਚ ਸ਼ਾਮਿਲ ਹੈ। 31 ਨੰਬਰ ਸਵਾਲ, ਲੇਖਕ ਦੀ ਮਾਮੀ ਦੀਵਾਨ ਦੇਈ, ਦੀ ਲਿਖਿਆ ਨਾ ਤੇ ਦੇਈ ਹੈ ਬੇਟਾ, ਇਹ ਦੇਈ, ਦੀਵਾਨ ਦੇਵੀ ਕਹਿ ਲਓ ਚਾਹੇ ਦੀਵਾਨ ਦੇਈ, ਹਨਾ। ਕਿੰਨਾਂ ਦੀ ਧੀ? ਸਿੱਖਾਂ ਦੀ ਧੀ ਸੀ ਬੇਟਾ। ਕਿੰਨਾਂ ਦੀ? ਸਿੱਖਾਂ ਦੀ। ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਬੇਟਾ ਇਹ ਵੀ। 31 ਨੰਬਰ ਸਵਾਲ ਹਰ ਹਾਲ ਦੇ ਵਿੱਚ ਪੜ੍ਹ ਕੇ ਜਾਣਾ, ਯਾਦ ਕਰ ਲੈਣਾ। ਅੱਗੇ ਬੇਟਾ 32 ਨੰਬਰ ਸਵਾਲ, ਕਿਹੜੇ ਸਾਲ ਪਲੇਗ ਫੈਲ ਗਈ? 1905 ਵਿੱਚ। 33 ਨੰਬਰ ਸਵਾਲ ਵੈਰੀ ਇੰਪੋਰਟੈਂਟ ਹੈ। ਲੇਖਕ ਦੀ ਮਾਮੀ ਗਰਮ ਗਰਮ ਫੁਲਕੇ ਉੱਤੇ ਕੀ ਪਾ ਕੇ ਖਵਾਉਂਦੀ ਸੀ? ਘਿਓ। ਲੇਖਕ ਦੀ ਮਾਮੀ ਉਸ ਕੋਲੋਂ ਸਵੇਰੇ ਸ਼ਾਮੀ ਕੀ ਸੁਣਦੀ ਸੀ? ਵੈਰੀ ਇੰਪੋਰਟੈਂਟ ਹੈ ਬੇਟਾ। ਸਵੇਰੇ ਜਪਜੀ ਸਾਹਿਬ ਅਤੇ ਸ਼ਾਮੀ ਰਹਿਰਾਸ ਦਾ ਪਾਠ ਸੁਣਦੀ ਸੀ। 35 ਨੰਬਰ ਸਵਾਲ ਤੇ ਆ ਜਾਓ ਬੇਟਾ। 35 ਨੰਬਰ ਸਵਾਲ ਜਿਹੜਾ ਹੈ, ਮਾਮੀ ਦੀ ਇੱਕੋ ਇੱਕ ਬੱਚੀ ਦਾ ਕੀ ਨਾਮ ਸੀ? ਲక్ష్ਮੀ ਸੀ ਉਹਦਾ ਨਾਮ ਬੇਟਾ, ਲక్ష్ਮੀ। ਕੀ ਨਾਮ ਸੀ? ਲక్ష్ਮੀ। 36 ਨੰਬਰ ਸਵਾਲ ਦੇਖੋ, ਇੰਪੋਰਟੈਂਟ ਬੇਟਾ। ਡਿਸਟ੍ਰਿਕਟ ਬੋਰਡ ਦੇ ਮਿਡਲ ਸਕੂਲ ਦੇ ਹੈਡਮਾਸਟਰ ਦਾ ਕੀ ਨਾਮ ਸੀ? ਲਾਲਾ ਕੁੰਦਨ ਲਾਲ, ਲਾਲਾ ਕੁੰਦਨ ਲਾਲ। ਹਾਂ, 37 ਨੰਬਰ ਸਵਾਲ ਵੀ ਇੰਪੋਰਟੈਂਟ ਹੈ। ਲਾਲਾ ਕੁੰਦਨ ਲਾਲ ਨੇ ਲੇਖਕ ਦੀ ਕਿਸ ਵਿੱਚ ਦਿਲਚਸਪੀ ਪਵਾ ਦਿੱਤੀ? ਅੰਗਰੇਜ਼ੀ ਸਾਹਿਤ ਵਿੱਚ, ਅੰਗਰੇਜ਼ੀ ਲਿਟਰੇਚਰ ਵਿੱਚ ਉਹਦੀ ਦਿਲਚਸਪੀ ਪਵਾ ਦਿੱਤੀ। ਕਿਸ ਨੇ? ਲਾਲਾ ਕੁੰਦਨ ਲਾਲ ਨੇ। 38 ਨੰਬਰ ਸਵਾਲ ਦੇਖੋ ਬੇਟਾ, 38 ਨੰਬਰ ਸਵਾਲ ਦੇਖੋ ਕੀ ਕਹਿੰਦਾ। 38 ਨੰਬਰ ਸਵਾਲ ਹੈ ਜੀ, ਕਹਿੰਦਾ ਲੇਖਕ ਵਿੱਚ ਪੁਰਾਤਨ ਸਾਹਿਤ ਪ੍ਰਤੀ ਚੇਟਕ ਕਿਸ ਨੇ ਪੈਦਾ ਕੀਤੀ? ਵੈਰੀ ਇੰਪੋਰਟੈਂਟ ਹੈ, ਈਸ਼ਰ ਦਾਸ ਨੇ, ਈਸ਼ਰ ਦਾਸ ਨੇ। ਤੇ ਲੇਖਕ ਮਹੀਨੇ ਦੇ 30 ਦਿਨਾਂ ਵਿੱਚੋਂ 26 ਦਿਨ ਕੀ ਵੇਖਦਾ ਸੀ? ਥੀਏਟਰ ਵੇਖਦਾ ਸੀ। ਕੀ ਵੇਖਦਾ ਸੀ? ਥੀਏਟਰ ਵੇਖਦਾ ਸੀ। 38 ਨੰਬਰ ਸਵਾਲ ਵੀ ਇੰਪੋਰਟੈਂਟ ਹੈ, 39 ਨੰਬਰ ਸਵਾਲ ਵੀ ਇੰਪੋਰਟੈਂਟ ਹੈ ਬੇਟਾ। ਅੱਗੇ ਹੈਗਾ ਧੂੜ ਭਰੇ ਭਰੇ ਰਾਹ, ਪ੍ਰਿੰਸੀਪਲ ਸਾਹਿਬ ਸਿੰਘ, ਸਵੈ ਜੀਵਨੀ ਹੈ ਬੇਟਾ, ਮੇਰੀ ਜੀਵਨ ਕਹਾਣੀ ਵਿੱਚੋਂ। ਚਲੋ, ਹਾਸ਼ਮ ਸ਼ਾਹ ਕਿੱਥੋਂ ਦਾ ਰਹਿਣ ਵਾਲਾ ਸੀ? ਜਗਦੇਵ ਦਾ। ਹਾਸ਼ਮ ਸ਼ਾਹ ਦੇ ਬੇਟੇ ਦਾ ਕੀ ਨਾਮ ਸੀ? ਮੀਆਂ ਹਯਾਤ ਸ਼ਾਹ। ਵੈਰੀ ਇੰਪੋਰਟੈਂਟ ਹੈ ਇਹ ਵੀ, ਇਹ ਵੀ ਇੰਪੋਰਟੈਂਟ ਹੈ। ਪ੍ਰਿੰਸੀਪਲ ਸਾਹਿਬ ਸਿੰਘ ਨੇ ਕਿਹੜੇ ਸਾਲ ਪੰਜਵੀਂ ਪਾਸ ਕੀਤੀ? ਸਨ 1902 ਵਿੱਚ। 43 ਨੰਬਰ ਤੇ ਆ ਜਾਓ ਬੇਟਾ। ਬਾਠਾਂ ਵਾਲੇ ਪ੍ਰਾਇਮਰੀ ਸਕੂਲ ਦਾ ਮਾਸਟਰ ਕੌਣ ਸੀ? ਕਾਜ਼ੀ ਲਾਲਦੀਨ। ਇੰਪੋਰਟੈਂਟ ਹੈ ਬੇਟਾ ਇਹ ਵੀ, ਇਹ ਵੀ ਇੰਪੋਰਟੈਂਟ ਹੈ। 44 ਨੰਬਰ, ਇੰਸਪੈਕਟਰ ਨੇ ਲੇਖਕ ਕੋਲੋਂ ਕਿੰਨੇ ਦਾ ਪਹਾੜਾ ਸੁਣਿਆ? 3 ਦਾ ਪਹਾੜਾ ਸੁਣਿਆ। ਕਾਜ਼ੀ ਜਲਾਲਦੀਨ ਸ਼ਨੀਵਾਰ ਨੂੰ ਕਿਹੜੇ ਵੇਲੇ ਸਕੂਲੋਂ ਘਰ ਜਾਂਦਾ ਸੀ? ਲੋਢੇ ਵੇਲੇ।
ਤੇ ਪਿੰਡ ਥਰਪਾਲ ਦੇ ਚੜ੍ਹਦੇ ਵਾਲੇ ਪਾਸੇ ਛੱਪੜ ਨੂੰ ਲੋਕ ਕੀ ਆਖਦੇ ਸਨ? ਢਾਬ। ਇੰਪੋਰਟੈਂਟ ਹੈ ਬੇਟਾ ਇਹ ਵੀ। ਢਾਬ ਆਖਦੇ ਸਨ। ਕੀ ਆਖਦੇ ਸਨ? ਢਾਬ ਆਖਦੇ ਸਨ। ਸੰਸਕ੍ਰਿਤ ਸ਼ਬਦ ਵਿੱਥੀ ਦਾ ਕੀ ਅਰਥ ਹੈ? ਗਲੀ। ਇੰਪੋਰਟੈਂਟ ਹੈ ਬੇਟਾ ਇਹ ਵੀ, ਇਹ ਵੀ ਇੰਪੋਰਟੈਂਟ ਹੈ, ਇਹ ਵੀ ਇੰਪੋਰਟੈਂਟ ਹੈ। 48 ਨੰਬਰ, ਟਿੱਲਾ ਜ਼ਿਲ੍ਹਾ ਜਿਹਲਮ ਵਿੱਚ ਕਿਹੜੇ ਨਾਥ ਦਾ ਪ੍ਰਸਿੱਧ ਸਥਾਨ ਹੈ? ਬਾਲਨਾਥ ਜੋਗੀ ਦਾ। ਕਿਸ ਦਾ? ਬਾਲਨਾਥ ਜੋਗੀ ਦਾ। 49 ਨੰਬਰ ਤੇ ਆ ਜਾਓ ਬੇਟਾ। ਪ੍ਰਿੰਸੀਪਲ ਸਾਹਿਬ ਸਿੰਘ ਨੂੰ 6ਵੀਂ ਜਮਾਤ ਵਿੱਚ ਕਿਹੜੇ ਸਕੂਲ ਵਿੱਚ ਦਾਖਲ ਕਰਵਾਇਆ ਗਿਆ? ਤਾਂ ਉੱਤਰ ਹੈ ਜੀ ਗੋਤਾ ਫਤਿਹਗੜ੍ਹ ਦੇ ਮਿਡਲ ਸਕੂਲ ਵਿੱਚ, ਗੋਤਾ ਫਤਿਹਗੜ੍ਹ ਦੇ ਮਿਡਲ ਸਕੂਲ ਵਿੱਚ। 50 ਨੰਬਰ ਸਵਾਲ, ਕਿਸ ਨੇ ਕਾਲਜ ਦੀ ਪੜ੍ਹਾਈ ਸਮੇਂ ਸਾਹਿਬ ਸਿੰਘ ਦੀ ਬਹੁਤ ਮਦਦ ਕੀਤੀ? ਇੰਪੋਰਟੈਂਟ ਪ੍ਰਸ਼ਨ ਹੈ ਬੇਟਾ। ਪੰਡਤ ਵਿਤਸਾ ਪ੍ਰਸਾਦ ਨੇ, ਵਿਤਸਾ ਪ੍ਰਸਾਦ ਨੇ ਬਹੁਤ ਮਦਦ ਕੀਤੀ। ਪ੍ਰਿੰਸੀਪਲ ਸਾਹਿਬ ਸਿੰਘ ਦਾ ਵਿਆਹ ਕਦੋਂ ਹੋਇਆ? 1905 ਦੇ ਵਿੱਚ। ਕਿਹੜੇ ਸਕੂਲ ਆ ਕੇ ਸਾਹਿਬ ਸਿੰਘ ਨੂੰ ਵਰਜਿਸ਼ ਕਰਨ ਦਾ ਸ਼ੌਂਕ ਪੈ ਗਿਆ? ਇੰਪੋਰਟੈਂਟ ਪ੍ਰਸ਼ਨ ਹੈ, ਪਸਰੂਰ। ਕਿਹੜੇ ਸਕੂਲ? ਪਸਰੂਰ। 53 ਨੰਬਰ ਹੈ ਜੀ, ਉਕਲੈਟਸ ਕਿਹੜੀਆਂ ਸ਼੍ਰੇਣੀਆਂ ਵਿੱਚ ਪੜ੍ਹਾਈ ਜਾਂਦੀ? ਇੰਪੋਰਟੈਂਟ ਹੈ ਬੇਟਾ, ਮਿਡਲ ਸ਼੍ਰੇਣੀਆਂ ਵਿੱਚ ਪੜ੍ਹਾਈ ਜਾਂਦੀ। ਕਿਹੜੀਆਂ ਸ਼੍ਰੇਣੀਆਂ ਵਿੱਚ? ਮਿਡਲ ਸ਼੍ਰੇਣੀਆਂ ਵਿੱਚ। ਸੌਰੀ ਬੇਟਾ। ਇੰਸਪੈਕਟਰ ਨੇ ਪ੍ਰਿੰਸੀਪਲ ਸਾਹਿਬ ਸਿੰਘ ਨੂੰ ਸ਼ਾਬਾਸ਼ ਕਿਉਂ ਦਿੱਤੀ? ਲੇਖਕ ਦੁਆਰਾ ਪਹਾੜਾ ਸੁਣਾਉਣ ਉੱਤੇ। ਲੇਖਕ ਨੇ ਤਿੰਨ ਦਾ ਪਹਾੜਾ ਵਧੀਆ ਸੁਣਾਇਆ, ਇਸ ਕਰਕੇ ਇੰਸਪੈਕਟਰ ਨੇ ਸ਼ਾਬਾਸ਼ ਵੀ ਦਿੱਤੀ, ਠੀਕ ਹੈ ਨਾ? ਅਗਲਾ ਜੀ, ਸਾਡੇ ਦੇਸ਼ ਦਾ ਅਖਾਣ ਹੈ ਚੋਰੀ ਯਾਰੀ ਚਾਕਰੀ ਬਾਝ ਵਸੀਲੇ ਨਾ, ਠੀਕ ਹੈ। ਅੱਗੇ ਆ ਜਾਓ ਬੇਟਾ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਸਵੈ ਜੀਵਨੀ ਮੇਰੀ ਜੀਵਨ ਕਹਾਣੀ ਇੱਕ ਵਿੱਚੋਂ ਵਸਤੂਨਿਸ਼ਠ ਪ੍ਰਸ਼ਨ ਕਿਹੜੇ ਕਿਹੜੇ ਬਣਦੇ ਆ? ਕਿਹੜਾ ਅੰਸ਼ ਹੈ? ਮਨੁੱਖ ਨਾਲ ਮਨੁੱਖ ਦਾ ਮੇਲ ਜ਼ਿੰਦਗੀ ਦਾ, ਜ਼ਿੰਦਗੀ ਇਹ ਗਲਤ ਲਿਖਿਆ ਬੇਟਾ, ਤਾਂ ਇੱਥੇ ਟਾਈਪਿੰਗ ਮਿਸਟੇਕ ਹੈ। ਜ਼ਿੰਦਗੀ ਦੀ ਮਹਾਨ ਘਟਨਾ ਹੁੰਦੀ ਹੈ। ਸਵਾਲ ਦੇਖਦੇ ਹਾਂ। ਗੁਰਬਖਸ਼ ਸਿੰਘ ਪ੍ਰੀਤਲੜੀ ਸਵਿਟਜ਼ਰਲੈਂਡ ਦੇ ਕਿਹੜੇ ਸ਼ਹਿਰ ਜਾ ਰਹੇ ਸੀ? ਜ਼ਿਊਰਿਖ। ਗੱਡੀ ਦਾ ਰਾਹ ਬਦਲਣ ਕਰਕੇ ਉਹ ਜਰਮਨੀ ਦੇ ਕਿਹੜੇ ਸ਼ਹਿਰ ਪਹੁੰਚ ਗਿਆ? ਮਿਊਨਿਕ। ਅੱਗੇ ਹੈ ਜੀ, ਇਹ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ, 58 ਨੰਬਰ। ਪੁਲਿਸ ਦਾ ਪੱਤਰ ਪ੍ਰਮਾਣ ਵੇਖਣਾ ਤੇ ਸਮਾਨ ਫੋਲਣਾ ਮਨੁੱਖ ਵਿੱਚ ਕਿਸ ਦਾ ਅਹਿਸਾਸ ਕਰਾਉਂਦਾ ਹੈ? ਘਟੀਆ ਹੋਣ ਦਾ। 59 ਨੰਬਰ ਵੀ ਇੰਪੋਰਟੈਂਟ ਹੈ ਬੇਟਾ। ਲੇਖਕ ਨੂੰ ਕਿਸ ਨੇ ਮਾਸਟਰ ਐਮ ਐਨ ਰਾਏ ਨੂੰ ਲੱਭਣ ਦੀ ਤਾਕੀਦ ਕੀਤੀ? ਇਸ ਤਰ੍ਹਾਂ ਵੀ ਲਿਖਿਆ ਮਿਲ ਸਕਦਾ ਹੈ। ਤਾਂ ਐਮ ਐਨ ਰਾਏ ਦੀ ਪਤਨੀ ਨੇ, ਐਮ ਐਨ ਰਾਏ ਦੀ ਪਤਨੀ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਜ਼ਰੂਰ ਲੱਭਣਾ ਹੈ। ਐਮ ਐਨ ਰਾਏ ਨੇ ਲੇਖਕ ਨੂੰ, ਲੇਖਕ ਨਹੀਂ, ਲੇਖਕ ਨੂੰ ਕਿਹੜੀ ਕਿਤਾਬ ਦਿੱਤੀ ਬੇਟਾ? ਗਾਂਧੀ ਦੀਆਂ ਗਲਤੀਆਂ। ਇੰਪੋਰਟੈਂਟ ਹੈ ਬੇਟਾ ਇਹ, ਠੀਕ ਹੈ ਨਾ? 59 ਤੇ 60 ਵੀ ਇੰਪੋਰਟੈਂਟ ਹੈ।
61 ਨੰਬਰ ਆ ਜਾਓ। ਕਿਹੜੇ ਸ਼ਹਿਰ ਦੇ ਲੋਕ ਹੋਟਲ ਸੇਵਾ ਵਿੱਚ ਉਸਤਾਦ ਮੰਨੇ ਗਏ ਨੇ? ਵੈਰੀ ਇੰਪੋਰਟੈਂਟ ਹੈ, ਜ਼ਿਊਰਿਕ। ਯੂਰਪ ਦਾ ਸਭ ਤੋਂ ਸਾਫ਼ ਮੁਲਕ ਕਿਹੜਾ ਹੈ? ਸਾਫ਼ ਮੁਲਕ ਸਵਿਟਜ਼ਰਲੈਂਡ ਹੈ, ਸਵਿਟਜ਼ਰਲੈਂਡ ਹੈ ਬੇਟਾ। ਇਹ ਵੀ ਇੰਪੋਰਟੈਂਟ ਹੈ, ਇਹ ਵੀ ਇੰਪੋਰਟੈਂਟ ਹੈ ਤੇ ਇਹ ਵੀ ਇੰਪੋਰਟੈਂਟ ਹੈ ਬੇਟਾ। ਸਵਿਟਜ਼ਰਲੈਂਡ ਦਾ ਕਿਹੜਾ ਸ਼ਹਿਰ ਇਸ ਮੁਲਕ ਦੀ ਸਿਆਲ ਦੀ ਸੈਰਗਾਹ ਹੈ? ਸੈਂਟ ਮੋਰੀਟਜ਼। ਸੈਂਟ ਮੋਰੀਟਜ਼ ਬੇਟਾ ਜਿਹੜਾ ਉਹ ਸਿਆਲ ਦੀ ਸੈਰਗਾਹ ਹੈ। ਅੱਗੇ ਆ ਜਾਓ 64 ਨੰਬਰ ਤੇ। 64 ਨੰਬਰ ਸਵਾਲ, ਲੇਖਕ ਉੱਤੇ ਕਿਸ ਦੇ ਸਾਹਿਤ ਦਾ ਡੂੰਘਾ ਪ੍ਰਭਾਵ ਸੀ? ਇੰਪੋਰਟੈਂਟ ਹੈ ਬੇਟਾ, ਵੈਰੀ ਇੰਪੋਰਟੈਂਟ, ਟੋਲਸਟਾਏ ਦਾ। ਇਹ ਵੀ ਵੈਰੀ ਇੰਪੋਰਟੈਂਟ ਹੈ। ਜ਼ਿੰਦਗੀ ਦੀ, ਲੇਖਕ ਅਨੁਸਾਰ ਮਨੁੱਖ ਦਾ ਮਨੁੱਖ ਨਾਲ ਮੇਲ ਕਿਸ ਦੀ ਮਹਾਨ ਘਟਨਾ ਹੈ? ਜ਼ਿੰਦਗੀ ਦੀ। ਪ੍ਰੀਤਲੜੀ ਨੂੰ ਕਿਹੜੇ ਦੇਸ਼ ਦੀ ਮੇਜ਼ਬਾਨ ਬਹੁਤ ਚੰਗੀ ਲੱਗਦੀ ਸੀ? ਅੱਛਾ, ਉਸ ਤੋਂ ਪਹਿਲਾਂ 66 ਨੰਬਰ ਦੇਖਦੇ ਹਾਂ। ਜ਼ਿਊਰਿਕ ਪਹੁੰਚ ਕੇ ਲੇਖਕ ਨੂੰ ਕਿਸ ਦੀ ਤਾਰ ਮਿਲੀ? ਐਲੀਜ਼ੀ ਦੀ। ਐਲੀਜ਼ੀ ਦੀ ਤਾਰ ਮਿਲੀ ਬੇਟਾ। ਕਿਸ ਦੀ ਮਿਲੀ? ਐਲੀਜ਼ੀ ਦੀ। ਤੇ ਉਸ ਤੋਂ ਬਾਅਦ ਹੈ, ਪ੍ਰੀਤਲੜੀ ਨੂੰ ਕਿਹੜੇ ਦੇਸ਼ ਦੀ ਮੇਜ਼ਬਾਨ ਬਹੁਤ ਚੰਗੀ ਲੱਗਦੀ ਸੀ? ਹਾਂਜੀ, ਤਾਂ ਬੇਟਾ 67 ਨੰਬਰ ਦੇਖੋ, ਸਵਿਟਜ਼ਰਲੈਂਡ ਦੀ ਮੇਜ਼ਬਾਨ ਜਿਹੜੀ ਸੀ ਉਸ ਨੂੰ ਬੜੀ ਚੰਗੀ ਲੱਗਦੀ ਸੀ। ਅੱਗੇ ਬੇਟਾ, ਅੱਗੇ ਦੇਖੋ ਕਿ ਤਖਤ ਜਾਂ ਤਖਤਾ, ਤਖਤ ਜਾਂ ਤਖਤਾ। ਹਾਂਜੀ, ਅੱਗੇ ਦੇਖਦੇ ਹਾਂ ਤਖਤ ਜਾਂ ਤਖਤਾ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਸਵੈ ਜੀਵਨੀ ਆਪ ਬੀਤੀ ਵਿੱਚੋਂ ਕਿਹੜੇ ਕਿਹੜੇ ਪ੍ਰਸ਼ਨ ਇੰਪੋਰਟੈਂਟ ਹੈ। ਸੌਰੀ ਬੇਟਾ। ਡਾਕਟਰ ਰੰਧਾਵਾ ਨੇ ਆਪਣੀ ਖੋਜ ਦਾ ਕੰਮ ਕਿਸ ਦਿਨ ਨਹੀਂ ਹੈ ਬੇਟਾ, ਕਿਸ ਦੀ ਨਿਗਰਾਨੀ ਵਿੱਚ, ਇਹ ਕੱਢ ਦਿਆ ਜੇ, ਵਿੱਚ ਕੀਤਾ? ਐਮਐਲ ਘੋਸ਼, ਘੋਸ਼ ਜਿਹਨੂੰ ਕਹਿ ਦਿੰਦੇ ਆਪਾਂ, ਐਮਐਲ ਘੋਸ਼, ਠੀਕ ਹੈ ਨਾ। ਖੇਤੀਬਾੜੀ ਵਿੱਚ ਭਾਰੀ ਡਿਪਰੈਸ਼ਨ ਹੋਣ ਕਰਕੇ ਕਣਕ ਕਿਸ ਭਾਅ ਵਿਕ ਰਹੀ ਸੀ? ਕਣਕ ਵਿਕ ਰਹੀ ਸੀ 1.5 ਰੁਪਏ ਮਣ। 70 ਨੰਬਰ ਤੇ ਆ ਜਾਓ ਬੇਟਾ। ਕਾਲਜ ਵਿੱਚ ਲੇਖਕ ਕਮਜ਼ੋਰ ਮੁੰਡਿਆਂ ਨੂੰ ਕੀ ਪੜ੍ਹਾਉਂਦਾ ਸੀ? ਬੋਟਨੀ ਅਤੇ ਜ਼ੂਓਲੋਜੀ, ਬੋਟਨੀ ਅਤੇ ਜ਼ੂਓਲੋਜੀ ਪੜ੍ਹਾਉਂਦਾ ਸੀ ਬੇਟਾ। ਕਮਜ਼ੋਰ ਮੁੰਡਾ ਹਮੀਦ ਕਿਸ ਖੇਡ ਵਿੱਚ ਅੱਵਲ ਆਉਂਦਾ? ਦੌੜਾਂ ਵਿੱਚ। ਕਿਸ ਵਿੱਚ? ਦੌੜਾਂ ਵਿੱਚ। ਇੰਪੋਰਟੈਂਟ ਹੈ, 70 ਨੰਬਰ ਵੀ ਇੰਪੋਰਟੈਂਟ ਹੈ ਤੇ 72 ਨੰਬਰ ਵੀ ਇੰਪੋਰਟੈਂਟ ਹੈ। ਲੇਖ ਅਨੁਸਾਰ ਖਾਲਸਾ ਕਾਲਜ ਅੰਮ੍ਰਿਤਸਰ ਦੇ ਕਰਤਾ ਧਰਤਾ ਕੌਣ ਸਨ? ਸਰ ਸੁੰਦਰ ਸਿੰਘ ਮਜੀਠੀਆ। 73 ਨੰਬਰ ਆ ਜਾਓ। ਡਾਕਟਰ ਰੰਧਾਵਾ ਦੇ ਪਿਤਾ ਕਿਸ ਅਹੁਦੇ ਤੇ ਕੰਮ ਕਰਦੇ ਰਹੇ? ਤਹਿਸੀਲਦਾਰ ਦੇ। ਹਾਂਜੀ, 75 ਨੰਬਰ, 74 ਨੰਬਰ ਪ੍ਰਸ਼ਨ ਇੰਪੋਰਟੈਂਟ ਹੈ ਬੇਟਾ। ਲੇਖਕ ਦਾ ਦੋਸਤ ਭਾਰਤ ਸਰਕਾਰ ਦੇ ਕਿਹੜੇ ਮੰਤਰਾਲੇ ਵਿੱਚ ਕਲਰਕ ਸੀ? ਉਹ ਸੀ ਫਾਈਨਾਂਸ ਮਿਨਿਸਟਰੀ ਜਾਂ ਵਿੱਤ ਮੰਤਰਾਲੇ ਵਿੱਚ, ਭਾਵ ਵਿੱਤ ਮੰਤਰਾਲਾ ਕਹਿ ਲਓ ਚਾਹੇ ਫਾਈਨਾਂਸ ਮਿਨਿਸਟਰੀ ਕਹਿ ਲਓ।
ਕੈਨਾਲ ਕਲੋਨੀ ਦਾ ਮੁੰਤਜ਼ਿਮ ਤੇ ਪ੍ਰਬੰਧਕ ਤੇ ਵੱਡਾ ਅਫਸਰ ਕੌਣ ਸੀ? ਜੈ ਗੋਪਾਲ ਸੇਠੀ। ਕੌਣ ਸੀ? ਜੈ ਗੋਪਾਲ ਸੇਠੀ। 76 ਨੰਬਰ ਤੇ ਆ ਜਾਓ ਫਿਰ ਪੁੱਤਰ। ਡਾਕਟਰ ਰੰਧਾਵਾ ਕਿਹੜੇ ਸਾਲ ਦਿੱਲੀ ਦੇ ਡਿਪਟੀ ਕਮਿਸ਼ਨਰ ਬਣੇ? 1946 ਦੇ ਵਿੱਚ। ਹਜ਼ਰਤ ਮੂਸਾ ਨੇ ਠੀਕ ਕਿਹਾ ਸੀ ਕਿ "ਯਾ ਖੁਦਾ ਮੁਝੇ ਡੈਸ਼ ਇਮਤਿਹਾਨ ਮੇਂ ਨਾ ਡਾਲ।" ਡਾਕਟਰ ਰੰਧਾਵਾ ਨੇ 1930 ਵਿੱਚ ਕਿਹੜੀ ਜਮਾਤ ਪਾਸ ਕੀਤੀ? ਐਮਐਸਸੀ। ਐਮਐਸਸੀ ਬੇਟਾ, ਜਿਵੇਂ ਬੀਐਸਸੀ, ਐਮਐਸਸੀ, ਉਵੇਂ ਐਮਐਸਸੀ। ਡਾਕਟਰ ਰੰਧਾਵਾ ਦੇ ਥੀਸਿਸ ਦਾ ਵਿਸ਼ਾ ਕੀ ਸੀ ਬੇਟਾ? ਪੰਜਾਬ ਦੀਆਂ ਕਾਹੀਆਂ। ਪੰਜਾਬ ਦੀਆਂ ਕਾਹੀਆਂ ਵੈਰੀ ਇੰਪੋਰਟੈਂਟ ਹੈ ਬੇਟਾ, ਪੰਜਾਬ ਦੀਆਂ ਕਾਹੀਆਂ, ਇਹ ਵੀ ਇੰਪੋਰਟੈਂਟ ਹੈ। ਪ੍ਰੋਫੈਸਰ ਐਮ ਐਲ ਘੋਸ਼ ਨੂੰ ਅੱਖਾਂ ਦੀ ਕਿਹੜੀ ਬਿਮਾਰੀ ਸੀ? ਉਹ ਕਲਰ ਬਲਾਈਂਡ ਸਨ ਬੇਟਾ। ਉਹ ਕੀ ਸਨ? ਕਲਰ ਬਲਾਈਂਡ ਸਨ। ਸਭ ਦਾ ਪਿਆਰਾ ਸ਼ਿੰਬਾ, ਖੁਸ਼ਵੰਤ ਸਿੰਘ ਸਵੈ ਜੀਵਨੀ ਮੌਜ ਮੇਲਾ, ਮੂਲ ਰੂਪ ਵਿੱਚ Truth, Love and Little Malice। ਹਾਂਜੀ, 81 number, Short Story of Sikhs ਦਾ ਲੇਖਕ ਕੌਣ ਹੈ? ਖੁਸ਼ਵੰਤ ਸਿੰਘ। ਜਦੋਂ ਲੇਖਕ ਦਿੱਲੀਓਂ ਵਾਪਸ ਆਇਆ, ਉਦੋਂ ਸ਼ਿੰਬਾ ਦੀ ਉਮਰ ਕਿੰਨੀ ਸੀ? 1 ਮਹੀਨਾ। ਕਿੰਨੀ ਸੀ? 1 ਮਹੀਨਾ। ਜਦੋਂ ਮਰਿਆ, ਉਹਦੀ ਉਮਰ 13 ਸਾਲ ਸੀ ਬੇਟਾ। ਸਿੰਬਾ ਕਿਹੜੀ ਨਸਲ ਦਾ ਕੁੱਤਾ ਸੀ? ਅਲਸੇਸ਼ਨ ਦਾ, ਅਲਸੇਸ਼ਨ ਨਸਲ ਦਾ ਕੁੱਤਾ ਸੀ। ਸਿੰਬਾ ਕਿਹਨਾਂ ਨੂੰ ਮਾਰਨੋਂ ਨਹੀਂ ਸੀ ਹਟਦਾ? ਗਲਹਿਰੀਆਂ ਨੂੰ। ਕਿਹਨਾਂ ਨੂੰ? ਗਲਹਿਰੀਆਂ ਨੂੰ। ਅੱਗੇ ਬੇਟਾ, ਬਲਵੰਤ ਗਾਰਗੀ, ਮੇਰੇ ਬੱਚੇ ਮੇਰਾ ਮੁਹਾਂਦਰਾ ਸਵੈ ਜੀਵਨੀ ਨੰਗੀ ਧੁੱਪ ਵਿੱਚੋਂ। ਜੰਨਤ ਦਾ ਕਿੰਨਵਾਂ ਜਨਮ ਦਿਨ ਸੀ? ਤੀਜਾ। ਜੰਨਤ ਦਾ ਕਿੰਨਵਾਂ ਜਨਮ ਦਿਨ ਸੀ? ਤੀਜਾ। ਜੰਨਤ ਨੇ ਜਨਮ ਦਿਨ ਦੇ ਮੌਕੇ ਤੇ ਕਿਹੜੇ ਕੱਪੜੇ ਪਾਏ ਸਨ? ਪਿਆਜ਼ੀ ਫਰਾਕ ਪਾਈ ਹੋਈ ਸੀ ਉਸਨੇ। ਲੇਖਕ ਦੀ ਪਤਨੀ ਨੇ ਸੈਂਡਲ ਕਿੰਨੇ ਸਾਲ ਪਹਿਲਾਂ ਸਿਐਟਲ ਤੋਂ ਖਰੀਦੇ ਸਨ? 12 ਸਾਲ ਪਹਿਲਾਂ। ਵੈਰੀ ਇੰਪੋਰਟੈਂਟ ਹੈ ਬੇਟਾ ਪਿਆਜ਼ੀ ਫਰਾਕ ਵਾਲਾ, ਇਹ ਵੀ ਇੰਪੋਰਟੈਂਟ ਹੈ। ਲੇਖਕ ਦੀ ਪਤਨੀ, ਧੀ ਅਤੇ ਬੇਟੇ ਦਾ ਕੀ ਨਾਮ ਸੀ? ਜੀਨੇ, ਜੰਨਤ ਤੇ ਮਨੂ। 89 ਨੰਬਰ ਦੇਖੋ। ਲੇਖਕ ਦੀ ਪਤਨੀ ਨੂੰ ਕਿਹੜਾ ਮੁਲਕ ਨਿਰਾ ਜੰਗਲ, ਲੇਖਕ ਦੀ ਪਤਨੀ ਅਨੁਸਾਰ ਕਿਹੜਾ ਮੁਲਕ ਨਿਰਾ ਜੰਗਲ ਹੈ? ਅਮਰੀਕਾ। 90 ਨੰਬਰ ਦੇਖੋ, ਲੇਖਕ ਅਨੁਸਾਰ ਕਿਹੜਾ ਮੈਗਜ਼ੀਨ ਹਰ ਚੀਜ਼ ਨੂੰ ਨਾਟਕੀ ਢੰਗ ਨਾਲ ਪੇਸ਼ ਕਰਦਾ ਹੈ? ਟਾਈਮ ਮੈਗਜ਼ੀਨ ਨੂੰ। ਕਿਸ ਨੂੰ? ਟਾਈਮ ਮੈਗਜ਼ੀਨ ਨੂੰ। ਉਹਦਾ ਵੀ ਟਾਈਮ ਮੈਗਜ਼ੀਨ ਜਿਹੜਾ ਹੈ ਨਾ, ਹਰ ਚੀਜ਼ ਨੂੰ ਨਾਟਕੀ ਢੰਗ ਨਾਲ ਪੇਸ਼ ਕਰਦਾ, ਵਧਾ ਚੜ੍ਹਾ ਕੇ ਪੇਸ਼ ਕਰਦਾ ਹੈ। ਲੇਖਕ ਦੀ ਬੇਟੀ ਉਸ ਨੂੰ ਕਿਹੜੀ ਕਹਾਣੀ ਸੁਣਾਉਣ ਨੂੰ ਕਹਿੰਦੀ? ਲੂੰਬੜ ਤੇ ਕਾਂ ਦੀ। ਲੂੰਬੜ ਤੇ ਕਾਂ ਦੀ। 92 ਨੰਬਰ ਤੇ ਆ ਜਾਓ ਬੇਟਾ। ਲੇਖਕ ਦਾ ਬੇਟਾ ਉਸ ਨੂੰ ਕਿਹੜੀਆਂ ਕਹਾਣੀਆਂ ਸੁਣਾਉਣ ਲਈ ਕਹਿੰਦਾ? ਲੇਖਕ ਦਾ ਬੇਟਾ ਕਹਿੰਦਾ ਅਲੀ ਬਾਬਾ 40 ਚੋਰ ਵਾਲੀ ਕਹਾਣੀ ਅਤੇ ਅਲਾਦੀਨ ਦਾ ਚਿਰਾਗ।
93 ਨੰਬਰ ਤੇ ਆ ਜਾਓ। ਮਨੂ ਅਨੁਸਾਰ ਕਿਸ ਦਾ ਤੋਤਾ ਗੱਲਾਂ ਕਰਦਾ ਸੀ? ਮਨੂ ਅਨੁਸਾਰ ਸਫਾਈ ਸੇਵਿਕਾ ਕੁਸ਼ਲਿਆ ਦਾ ਤੋਤਾ ਗੱਲਾਂ ਕਰਦਾ ਸੀ। ਬਲਵੰਤ ਗਾਰਗੀ ਦੀ ਪਤਨੀ ਆਪਣੇ ਬੱਚਿਆਂ ਨੂੰ ਕਿੱਥੇ ਪੜ੍ਹਾਉਣਾ ਚਾਹੁੰਦੀ ਹੈ? ਹਿੰਦੁਸਤਾਨ ਦੇ ਵਿੱਚ। ਕਿੱਥੇ? ਹਿੰਦੁਸਤਾਨ ਦੇ ਵਿੱਚ। ਜਨਮ ਦਿਨ ਮੌਕੇ ਜੰਨਤ ਵੱਲੋਂ ਪਾਇਆ ਫਰਾਕ ਕਿੰਨੇ ਸਾਲ ਪੁਰਾਣਾ ਸੀ? 33 ਸਾਲ ਪੁਰਾਣਾ ਸੀ। 33 ਸਾਲ ਪੁਰਾਣਾ ਸੀ। ਅੱਗੇ ਆ ਜਾਓ ਬੇਟਾ, ਮੈਂ ਤੇ ਮੇਰੇ ਦਾਰਜੀ, ਅੰਮ੍ਰਿਤਾ ਪ੍ਰੀਤਮ ਸਵੈ ਜੀਵਨੀ ਰਸੀਦੀ ਟਿਕਟ ਵਿੱਚੋਂ। ਹਾਂਜੀ, ਅੰਮ੍ਰਿਤਾ ਪ੍ਰੀਤਮ ਦੀ ਪਹਿਲੀ ਕਿਤਾਬ ਕਿਹੜੇ ਸਾਲ ਛਪੀ? ਸੰਨ 1936 ਵਿੱਚ। ਕਦੋਂ ਛਪੀ? ਸੰਨ 1936 ਵਿੱਚ। ਵੈਰੀ ਇੰਪੋਰਟੈਂਟ ਹੈ ਬੇਟਾ ਇੱਥੇ। ਮਹਾਰਾਜਾ ਕਪੂਰਥਲਾ ਨੇ ਨਜ਼ਰਾਨੇ ਵਜੋਂ ਅੰਮ੍ਰਿਤਾ ਪ੍ਰੀਤਮ ਨੂੰ ਕੀ ਭੇਜਿਆ? 200 ਰੁਪਏ ਭੇਜੇ ਬੇਟਾ, 200 ਰੁਪਏ ਭੇਜੇ। ਮਹਾਰਾਣੀ ਨਾਭਾ ਨੇ ਨਜ਼ਰਾਨੇ ਵਜੋਂ ਅੰਮ੍ਰਿਤਾ ਪ੍ਰੀਤਮ ਨੂੰ ਕੀ ਭੇਜਿਆ? ਸਾੜੀ ਭੇਜੀ ਬੇਟਾ। ਅੰਮ੍ਰਿਤਾ ਪ੍ਰੀਤਮ ਦੀ ਮਾਂ ਦੀ ਸਹੇਲੀ ਦਾ ਕੀ ਨਾਮ ਸੀ? ਪ੍ਰੀਤਮ ਕੌਰ। ਕੀ ਨਾਮ ਸੀ? ਪ੍ਰੀਤਮ ਕੌਰ। ਅੱਗੇ ਬੇਟਾ, ਪ੍ਰੀਤਮ ਕੌਰ ਨੇ ਸੋਨੇ ਦੀ ਕਿਹੜੀ ਚੀਜ਼ ਲਾਹ ਕੇ ਉਸਦੇ ਪਿਤਾ ਅੱਗੇ ਰੱਖ ਦਿੱਤੀ? ਤਾਂ ਉਸਨੇ ਬੇਟਾ ਕੀ ਕੀਤਾ? ਉਸਨੇ ਆਪਣੇ ਸੋਨੇ ਦੀਆਂ ਚੂੜੀਆਂ ਜਿਹੜੀਆਂ ਲਾਹ ਕੇ ਅੱਗੇ ਰੱਖ ਦਿੱਤੀਆਂ। ਅੱਗੇ ਬੇਟਾ, ਲੇਖਕ ਦੇ ਪਿਤਾ ਨੇ ਕਿਹੜੇ ਗੁਰਦੁਆਰੇ ਵਿੱਚ ਉਸ ਤੋਂ ਅਰਦਾਸ ਕਰਵਾਈ? ਹਾਂ, ਤਾਂ ਉੱਤਰ ਹੈ ਬੇਟਾ ਬਾਉਲੀ ਸਾਹਿਬ ਗੁਰਦੁਆਰੇ, ਬਾਹੁਲੀ ਸਾਹਿਬ ਗੁਰਦੁਆਰੇ ਦੇ ਵਿੱਚ, ਬਾਉਲੀ ਸਾਹਿਬ ਗੁਰਦੁਆਰੇ ਦੇ ਵਿੱਚ ਕੀ ਕਰਵਾਈ? ਅਰਦਾਸ ਕਰਵਾਈ। ਸਿੱਖ ਇਤਿਹਾਸ ਲੋਕਾਂ ਤੱਕ ਪਹੁੰਚਾਉਣ ਲਈ ਲੇਖਕਾ ਦੇ ਪਿਤਾ ਨੇ ਕੀ ਬਣਵਾਏ? ਸਲਾਈਡਸ ਬਣਵਾਏ ਬੇਟਾ। ਕੀ ਬਣਵਾਏ? ਸਲਾਈਡਸ। ਅੱਗੇ ਬੇਟਾ, ਮੇਰਾ ਨਾਮਕਰਨ ਪ੍ਰਭਜੋਤ ਕੌਰ ਸਵੈ ਜੀਵਨੀ ਜੀਣਾ ਵੀ ਇੱਕ ਅਦਾ ਹੈ, ਭਾਗ 1 ਦੇ ਵਿੱਚੋਂ, ਭਾਗ 1 ਦੇ ਵਿੱਚੋਂ ਅੰਸ਼ ਲਿਆ ਹੋਇਆ ਹੈ ਮੇਰਾ ਨਾਮਕਰਨ। ਪ੍ਰਭਜੋਤ ਕੌਰ ਦੇ ਪਿੰਡ ਦਾ ਕੀ ਨਾਮ ਸੀ? ਲੰਗੜਿਆਲ। ਲੰਗੜਿਆਲ ਪਿੰਡ ਸੀ ਬੇਟਾ, ਲੰਗੜਿਆਲ ਪਿੰਡ ਸੀ ਬੇਟਾ। ਪ੍ਰਭਜੋਤ ਕੌਰ ਦੇ ਪਿਤਾ ਉੱਤਰ ਪੱਛਮੀ ਸੂਬੇ ਦੇ ਕਿਹੜੇ ਸ਼ਹਿਰ ਵਿੱਚ ਰਹਿੰਦੇ ਸਨ? ਟਾਂਕ। ਟਾਂਕ ਕਹਿ ਲਓ, ਟੋਂਕ ਸ਼ਹਿਰ ਕਹਿ ਲਓ, ਹਨਾ। ਉਸਦੇ ਪਿਤਾ ਕਿਸ ਅਹੁਦੇ ਤੇ ਕੰਮ ਕਰਦੇ ਸਨ? ਵੈਰੀ ਇੰਪੋਰਟੈਂਟ ਹੈ। ਉਸਦੇ ਪਿਤਾ ਮਿਲਟਰੀ ਫਾਰਮਸ ਦੇ ਖਜ਼ਾਨਚੀ ਸਨ। ਮਿਲਟਰੀ ਫਾਰਮਸ ਦੇ ਕੀ ਸਨ? ਇਹ ਵੀ ਇੰਪੋਰਟੈਂਟ ਹੈ, ਖਜ਼ਾਨਚੀ ਸਨ। ਇਹ ਵੀ ਇੰਪੋਰਟੈਂਟ ਹੈ ਬੇਟਾ। ਪ੍ਰਭਜੋਤ ਕੌਰ ਦਾ ਉਸਦੇ ਮਾਤਾ ਪਿਤਾ ਨੇ ਕੀ ਨਾਮ ਰੱਖਿਆ? ਮੋਤੀਆ। 107 ਨੰਬਰ, ਇਹ ਵੀ ਇੰਪੋਰਟੈਂਟ ਹੈ। ਮਹਾਤਮਾ ਗਾਂਧੀ ਉੱਤੇ ਕਿਹੜੀ ਧੁਨ ਸਵਾਰ ਸੀ? ਅਹਿੰਸਾ ਦੀ। ਲੇਖਕਾ ਨਹੀਂ ਹੈ ਬੇਟਾ, ਲੇਖਕਾ ਹੈ। ਲੇਖਕਾ ਨੂੰ ਲਾਹੌਰ ਦੇ ਕਿਹੜੇ ਸਕੂਲ ਵਿੱਚ ਦਾਖਲ ਕਰਾਉਣ ਦਾ ਫੈਸਲਾ ਹੋਇਆ? Khalsa girls school, Khalsa girls school. 109 number ਵੀ ਇੰਪੋਰਟੈਂਟ ਹੈ ਬੇਟਾ। ਸਮਾਜ ਵਿੱਚ ਫੈਲ ਰਹੀ ਦੁਰਗਤੀ ਨੂੰ ਠੀਕ ਕਰਨ ਦੇ ਨਾਅਰੇ ਕੌਣ ਲਾ ਰਹੇ ਸਨ? ਸਿੰਘ ਸਭੀਏ ਅਤੇ ਆਰੀਆ ਸਮਾਜੀਏ। ਸਿੰਘ ਸਭੀਏ ਤੇ ਆਰੀਆ ਸਮਾਜੀਏ ਨਾਅਰੇ ਲਾ ਰਹੇ ਸਨ। 110 ਨੰਬਰ, 110 ਨੰਬਰ ਹੈ ਬੇਟਾ, ਇੰਪੋਰਟੈਂਟ ਹੈ। ਲੇਖਕਾ ਹੈ ਬੇਟਾ, ਲੇਖਕਾ ਦੇ ਜਨਮ ਦੀ ਖੁਸ਼ੀ ਵਿੱਚ ਉਸਦੇ ਦਾਦਾ ਜੀ ਨੇ ਸਾਰੇ ਪਿੰਡ ਵਿੱਚ ਕੀ ਵੰਡਿਆ? ਮਿਸ਼ਰੀ ਦਾ ਕੜਾਹ। ਤੇ ਖਰਚਣ ਲਈ ਮਿਲੇ 4 ਆਨਿਆਂ ਦਾ ਲੇਖਕਾ ਨੇ ਕੀ ਖਰੀਦਿਆ? ਫਲੂਸ, ਭਾਵ ਭੁਕਾਨੇ ਜਾਂ ਗੁਬਾਰੇ। ਇੰਪੋਰਟੈਂਟ ਹੈ ਬੇਟਾ ਦੋਨੋਂ ਹੀ। ਅੱਗੇ ਬੇਟਾ, ਆਪਣੀ ਸੋਚ ਦੇ ਗਹਿਰੇ ਸਾਏ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਸਵੈ ਜੀਵਨੀ ਗਲੀਏ ਚਿੱਕੜ ਦੂਰ ਘਰ ਵਿੱਚੋਂ। ਮਾਸਟਰ ਅਰਜਨ ਸਿੰਘ ਕਿਹੜੇ ਵਿਸ਼ੇ ਦੇ ਅਧਿਆਪਕ ਸਨ? ਹਿਸਾਬ ਦੇ। ਹਾਂਜੀ। ਲੇਖਕ ਨੇ ਕਾਲਜ ਵਿੱਚ ਕਿਸ ਕੋਲੋਂ ਪੰਜਾਬੀ ਤੇ ਅੰਗਰੇਜ਼ੀ ਪੜ੍ਹੀ? ਡਾਕਟਰ ਗੋਪਾਲ ਸਿੰਘ ਦਰਦੀ ਕੋਲੋਂ। ਪੰਜਾਬ ਯੂਨੀਵਰਸਿਟੀ ਨੇ ਪੰਜਾਬੀ ਦਾ ਕੋਰਸ ਕਦੋਂ ਸ਼ੁਰੂ ਕੀਤਾ? 1950 ਦੇ ਵਿੱਚ। ਤੇ ਲੇਖਕ ਨੇ ਕਿਹੜੀ ਡਿਵੀਜ਼ਨ ਵਿੱਚ ਐਮਏ ਪਾਸ ਕੀਤੀ? ਥਰਡ ਡਿਵੀਜ਼ਨ ਵਿੱਚ। ਲੇਖਕ ਦੇ ਕਿੰਨੇ ਬੱਚੇ ਸਨ? 4। ਲੇਖਕ ਨੂੰ ਲੋਕਧਾਰਾ ਦੀ ਬਹੁਤ ਸਾਰੀ ਸਮੱਗਰੀ ਕਿਸ ਕੋਲੋਂ ਮਿਲੀ? ਸ਼ਰਨਾਰਥੀਆਂ ਕੋਲੋਂ। ਇੰਪੋਰਟੈਂਟ ਹੈ ਬੇਟਾ ਇਹ ਵਾਲਾ। ਲੇਖਕ ਦੇ ਘਰ ਦੇ ਸਾਹਮਣੇ ਕਿਹੜਾ ਪਰਿਵਾਰ ਰਹਿੰਦਾ ਸੀ? ਹਾਂਜੀ, ਪਰਿਵਾਰ ਰਹਿੰਦਾ ਸੀ ਮੁਲਤਾਨੀ। ਅੱਗੇ ਬੇਟਾ, ਉੱਚੀਆਂ ਤਾਂ ਲੰਮੀਆਂ ਟਾਹਲੀਆਂ ਨੇ ਮਾਏ ਗੀਤ ਗਾਉਣ ਵਾਲੀ ਕੁੜੀ ਦਾ ਕੀ ਨਾਮ ਸੀ? ਪੁਸ਼ਪਾ। ਕੀ ਨਾਮ ਸੀ? ਪੁਸ਼ਪਾ। ਡਾਕਟਰ ਬੇਦੀ ਨੇ ਆਪਣੀ ਸੱਸ ਨੂੰ, ਇੱਕ ਮਿੰਟ ਬੇਟਾ, ਇੱਕ ਮਿੰਟ ਰੁਕੋ। ਹਾਂ, ਡਾਕਟਰ ਬੇਦੀ ਨੇ ਆਪਣੀ ਸੱਸ ਨੂੰ ਕੀ ਲਿਖਾਉਣ ਲਈ ਕਿਹਾ? ਅਲੋਣੀਆਂ। ਕੀ ਲਿਖਾਉਣ ਲਈ ਕਿਹਾ? ਅਲੋਣੀਆਂ। ਇੰਪੋਰਟੈਂਟ ਹੈ ਬੇਟਾ ਇਹ ਵੀ, ਆਹ ਵਾਲਾ ਵੀ ਇੰਪੋਰਟੈਂਟ ਹੈ, 19 ਨੰਬਰ ਪ੍ਰਸ਼ਨ ਵੀ ਇੰਪੋਰਟੈਂਟ ਹੈ। ਲੇਖਕ ਦੀ ਪਤਨੀ ਵੱਡਾ ਟਰੰਕ ਖੋਲ ਕੇ ਕੀ ਕੱਢ ਲਿਆਈ? ਸੋਨੇ ਦਾ ਹਾਰ। ਇੰਪੋਰਟੈਂਟ ਹੈ ਬੇਟਾ, 22 ਨੰਬਰ ਵੀ ਇੰਪੋਰਟੈਂਟ ਹੈ, 122 ਨੰਬਰ। ਲੇਖਕ ਨੇ ਕੀ ਵੇਚ ਕੇ ਦੂਜਾ ਸਾਈਕਲ ਖਰੀਦਿਆ? ਪਤਨੀ ਦਾ ਸੋਨੇ ਦਾ ਹਾਰ ਵੇਚ ਕੇ ਦੂਜਾ ਸਾਈਕਲ ਖਰੀਦਿਆ। 122 ਨੰਬਰ ਵੀ ਇੰਪੋਰਟੈਂਟ ਹੈ। 123 ਨੰਬਰ ਵੀ ਇੰਪੋਰਟੈਂਟ ਹੈ ਬੇਟਾ। ਲੇਖਕ ਡਾਕਟਰ ਅੰਬੇਦਕਰ ਨੂੰ ਪਹਿਲੀ ਵਾਰ ਕਿੱਥੇ ਮਿਲਿਆ? ਤਾਂ ਆਰਕੀਓਲੋਜੀਕਲ ਲਾਇਬ੍ਰੇਰੀ ਵਿੱਚ ਮਿਲਿਆ ਬੇਟਾ। 124 ਨੰਬਰ ਵੀ ਇੰਪੋਰਟੈਂਟ ਹੈ। ਲੇਖਕ ਕਿਸ ਤੋਂ ਮੁਕਤ ਹੋ ਕੇ ਜੀਣਾ ਚਾਹੁੰਦਾ ਸੀ? ਰੁਪਏ ਪੈਸੇ ਤੋਂ। 125 ਨੰਬਰ, ਲੇਖਕ ਕੋਲ ਸਾਈਕਲ ਸਟੈਂਡ ਵਾਲੇ ਨੂੰ ਦੇਣ ਲਈ ਕਿੰਨੇ ਪੈਸੇ ਨਹੀਂ ਸਨ? ਇੱਕ ਆਨਾ ਵੀ ਨਹੀਂ ਸੀ। 125 ਨੰਬਰ ਵੀ ਸਹੀ ਹੈ, ਇੰਪੋਰਟੈਂਟ ਹੈ। 26 ਨੰਬਰ ਵੀ ਇੰਪੋਰਟੈਂਟ ਹੈ। ਪਿਤਾ ਦੀ ਬੇਬਖਤੀ ਮੌਤ ਕਾਰਨ ਬੰਜਾਰਾ ਬੇਦੀ ਨੂੰ ਪੜ੍ਹਾਈ ਵਿੱਚ ਹੀ ਛੱਡ ਕੇ ਕਿਹੜੀ ਨੌਕਰੀ ਕਰਨੀ ਪਈ? ਬੈਂਕ ਦੀ ਨੌਕਰੀ ਕਰਨੀ ਪਈ ਬੇਟਾ। ਅੱਗੇ ਬੇਟਾ, ਚੰਡੀਗੜ੍ਹ ਵਿੱਚ ਨਿਯੁਕਤੀ ਡਾਕਟਰ ਜਸਵੰਤ ਸਿੰਘ ਨੇਕੀ, ਸਵੈ ਜੀਵਨੀ ਕੋਈ ਨਾਉ ਨ ਜਾਣੈ ਮੇਰਾ ਵਿੱਚੋਂ।
ਡਾਕਟਰ ਜਸਵਿੰਦਰ ਨੇਕੀ ਹੈ, ਗਲਤ ਲਿਖਿਆ ਬੇਟਾ, ਜਸਵੰਤ ਸਿੰਘ ਨੇਕੀ ਹੈ। ਇਹ ਠੀਕ ਕਰ ਲਿਆ ਜੀ ਪਲੀਜ਼। ਜਸਵੰਤ ਸਿੰਘ, ਮੈਂ ਇੱਥੇ ਵੀ ਚੈੱਕ ਕਰ ਲਾਂ, ਸਹੀ ਹੈ? ਹਾਂ, ਇੱਥੇ ਸਹੀ ਹੈ। ਡਾਕਟਰ ਜਸਵੰਤ ਸਿੰਘ ਨੇਕੀ ਨੂੰ ਕਿਸ ਸ਼ਹਿਰ ਨਾਲ ਪਿਆਰ ਸੀ? ਦਿੱਲੀ ਨਾਲ। ਡਾਕਟਰੀ ਦਾ ਵੱਡਾ ਸੰਸਥਾਨ ਚਲਾਉਣ ਲਈ ਲੇਖਕ ਦੀ ਨਿਯੁਕਤੀ ਕਿਹੜੇ ਸ਼ਹਿਰ ਵਿੱਚ ਹੋਈ? ਚੰਡੀਗੜ੍ਹ ਦੇ ਵਿੱਚ। ਕਿੱਥੇ ਹੋਈ? ਚੰਡੀਗੜ੍ਹ ਦੇ ਵਿੱਚ। ਦੋਨੋਂ ਇੰਪੋਰਟੈਂਟ ਹੈ ਬੇਟਾ ਪ੍ਰਸ਼ਨ। ਵੈਸੇ ਇਹਦੇ ਚਾਰ ਹੀ ਪ੍ਰਸ਼ਨ ਹੈ ਕਿ ਚਾਰ ਇੰਪੋਰਟੈਂਟ ਹੀ ਹੈ। ਡਾਕਟਰ ਨੇਕੀ ਨੇ ਆਪਣੀ ਸਵੈ ਜੀਵਨੀ ਕਿਸ ਰੂਪ ਵਿੱਚ ਲਿਖੀ? ਕਾਵਿ ਰੂਪ ਵਿੱਚ ਲਿਖੀ। ਕਿਸ ਰੂਪ ਵਿੱਚ? ਕਾਵਿ ਰੂਪ, ਭਾਵ ਕਵਿਤਾ ਦੇ ਰੂਪ ਵਿੱਚ ਹੈ ਬੇਟਾ ਇਹਨਾਂ ਦੀ। ਡਾਕਟਰ ਨੇਕੀ ਅਨੁਸਾਰ ਰੱਬ ਕਦੋਂ ਮਿੱਤ ਹੁੰਦਾ ਹੈ? ਘਾਲਣਾ ਵਿੱਚ ਲੱਗਣ ਨਾਲ। ਜਦੋਂ ਆਪਾਂ ਘਾਲਣਾ ਮਿਹਨਤ ਵਿੱਚ ਲੱਗਦੇ ਹਾਂ, ਉਦੋਂ ਰੱਬ ਵੀ ਮਿੱਤ ਹੁੰਦਾ ਹੈ। ਅੱਗੇ ਜੀ ਮੁੜਕੇ ਦੀ ਮੁੜਕੇ ਦੀ ਖੁਸ਼ਬੂ, ਡਾਕਟਰ ਸਰਦਾਰਾ ਸਿੰਘ ਜੋਹਲ, ਸਵੈ ਜੀਵਨੀ ਰੰਗਾਂ ਦੀ ਗਾਗਰ ਵਿੱਚੋਂ। ਡਾਕਟਰ ਸਰਦਾਰਾ ਸਿੰਘ ਜੋਹਲ ਅਨੁਸਾਰ ਕਿਸੇ ਵਿਅਕਤੀ ਦੀ ਸ਼ਖਸੀਅਤ ਨੂੰ ਕਰਨ ਵਿੱਚ ਕਿੰਨੀਆਂ ਵਿਕਸਿਤ ਕਰਨ ਵਿੱਚ ਕਿੰਨੀਆਂ ਇਕਾਈਆਂ ਪ੍ਰਬਲ ਹੁੰਦੀਆਂ? ਤਿੰਨ ਹੁੰਦੀਆਂ ਬੇਟਾ। ਕਿੰਨੀਆਂ? ਇੱਥੇ ਲਿਖ ਦੇਣਾ ਵਿਕਸਿਤ ਕਰਨ ਵਿੱਚ। ਇਹ ਹੈ ਵਿਕਸਿਤ ਕਰਨ ਵਿੱਚ। ਨੋਟ ਕਰ ਲਿਆ ਹੋਇਆ, ਗਲਤੀ ਰਹਿ ਜਾਂਦੀ ਕਈ ਵਾਰੀ। ਫਿਰ ਵੀ ਤੁਹਾਡੇ ਧਿਆਨ ਵਿੱਚ ਆਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਬੇਟਾ। ਹਾਂਜੀ, ਇਹ ਤਿੰਨੇ ਇਕਾਈਆਂ ਕਿਹੜੀਆਂ ਕਿਹੜੀਆਂ ਹਨ? ਜਿਹੜੀਆਂ ਪ੍ਰਬਲ ਇਕਾਈਆਂ ਮੰਨਦੇ ਸਨ, ਉਹਨਾਂ ਵਿੱਚ ਤਿੰਨ ਇਕਾਈਆਂ ਕਿਹੜੀਆਂ ਕਿਹੜੀਆਂ ਹਨ ਦੇਖਦੇ ਹਾਂ। ਮਾਤਾ ਪਿਤਾ ਤੇ ਘਰ ਦਾ ਮਾਹੌਲ, ਸਕੂਲ ਦੇ ਅਧਿਆਪਕ ਦਾ ਵਤੀਰਾ ਅਤੇ ਆਲਾ ਦੁਆਲਾ ਤੇ ਦੋਸਤ। 133 ਨੰਬਰ ਦੇਖੋ, ਲੇਖਕ ਦੇ ਪਰਿਵਾਰ ਵਿੱਚੋਂ ਫੌਜ ਵਿੱਚ ਕੌਣ ਭਰਤੀ ਹੋਇਆ? ਇੱਕ ਤਾਇਆ ਤੇ ਚਾਚਾ। ਇੱਕ ਤਾਇਆ ਤੇ ਚਾਚਾ ਜਿਹੜੇ ਆ ਫੌਜ ਵਿੱਚ ਭਰਤੀ ਹੋ ਗਏ। 134 ਨੰਬਰ, ਲੇਖਕ ਦੇ ਪਰਿਵਾਰ ਵਿੱਚੋਂ ਪਿੰਡ ਖੇਤੀ ਕੌਣ ਕਰਦਾ ਸੀ? ਲੇਖਕ ਦਾ ਪਿਓ ਅਤੇ ਉਸਦਾ ਵੱਡਾ ਤਾਇਆ। ਲੇਖਕ ਦਾ ਪਿਓ ਤੇ ਵੱਡਾ ਤਾਇਆ ਪਿੰਡ ਵਿੱਚ ਖੇਤੀ ਕਰਦੇ। ਲੇਖਕ ਦਾ ਇੱਕ ਤਾਇਆ ਤੇ ਚਾਚਾ ਫੌਜ ਵਿੱਚ ਨੌਕਰੀ ਕਰਦੇ ਸਨ। ਵੈਰੀ ਇੰਪੋਰਟੈਂਟ ਹੈ ਬੇਟਾ। ਲੇਖਕ ਬਚਪਨ ਦੀ ਦੂਸਰੀ ਵੱਡੀ ਦੇਣ ਕਿਸ ਨੂੰ ਮੰਨਦਾ ਹੈ? ਅਣਥੱਕ ਮਿਹਨਤ ਨੂੰ। ਪਹਿਲੀ ਵੱਡੀ ਦੇਣ ਤਾਂ ਹੈ ਉਹਨਾਂ ਦਾ ਸਾਂਝਾ ਪਰਿਵਾਰ ਬੇਟਾ। ਪਹਿਲੀ ਵੱਡੀ ਦੇਣ ਹੈ ਸਾਂਝਾ ਪਰਿਵਾਰ, ਕਿਉਂਕਿ ਉਹਨਾਂ ਦਾ ਪਰਿਵਾਰ ਸਾਂਝਾ ਸੀ, ਸਾਂਝਾ ਪਰਿਵਾਰ ਨੂੰ ਮੰਨਦਾ ਹੈ। ਲੇਖਕ ਨੂੰ ਕਿਹੜੀ ਜਮਾਤ ਪਾਸ ਕਰਨ ਤੋਂ ਬਾਅਦ ਪੜ੍ਹਨੋਂ ਹਟਾ ਲਿਆ ਗਿਆ? 8ਵੀਂ। ਵੰਡ ਮਗਰੋਂ ਲੇਖਕ ਦੇ ਪਰਿਵਾਰ ਨੇ ਕਿਹੜੇ ਜ਼ਿਲ੍ਹੇ ਵਿੱਚ ਮੁੜ ਵਸੇਬਾ ਕੀਤਾ? ਜਲੰਧਰ। ਵੈਰੀ ਇੰਪੋਰਟੈਂਟ ਹੈ ਬੇਟਾ। 137 ਨੰਬਰ, 135 ਨੰਬਰ ਵੈਰੀ ਇੰਪੋਰਟੈਂਟ ਹੈ। 138 ਨੰਬਰ ਆ ਜਾਓ ਬੇਟਾ। ਰੱਬਾ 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 ਰਿਜ਼ਕ ਨਾ ਦੇਵੀਂ, ਰੱਬਾ ਰੱਬਾ ਰਿਜ਼ਕ ਨਾ ਦੇਵੀਂ, ਡੈਸ਼ ਲਿਆਉਣ ਲਈ ਆਖੇਗੀ ਮਾਂ, ਲੱਕੜੀਆਂ ਲਿਆਉਣ ਲਈ ਆਖੇਗੀ। ਅੱਗੇ ਆ ਗਿਆ ਬੇਟਾ ਦਾਰਾ ਸਿੰਘ ਫਿਲਮਾਂ ਵਿੱਚ ਪ੍ਰਵੇਸ਼, ਸਵੈ ਜੀਵਨੀ ਹੈ ਦਾਰਾ ਸਿੰਘ ਮੇਰੀ ਆਤਮ ਕਥਾ, ਸੌਰੀ ਜੀਵਨੀ ਹੈ ਬੇਟਾ, ਸਵੈ ਜੀਵਨੀ, ਜੀਵਨੀ ਦਾਰਾ ਸਿੰਘ ਮੇਰੀ ਆਤਮ ਕਥਾ। ਦਾਰਾ ਸਿੰਘ ਨੇ ਆਪਣਾ ਸੈਕਟਰੀ ਕਿਸ ਨੂੰ ਬਣਾਇਆ? ਲਲਿਤ ਭਾਈ ਨੂੰ, ਇੰਪੋਰਟੈਂਟ ਹੈ। ਦਾਰਾ ਸਿੰਘ ਨੇ ਉਰਦੂ ਜ਼ੁਬਾਨ ਕਿਸ ਤੋਂ ਸਿੱਖੀ? ਮਾਸਟਰ ਹਸਨ ਤੋਂ।
ਤੇ 1962 ਦੇ ਕਿਹੜੇ ਮਹੀਨੇ ਦਾਰਾ ਸਿੰਘ ਨੇ ਆਪਣੀ ਪਤਨੀ ਤੇ ਧੀ ਨੂੰ ਵੀ ਮੁੰਬਈ ਬੁਲਾ ਲਿਆ? ਅਗਸਤ ਮਹੀਨੇ ਵਿੱਚ। ਦੇਵੀ ਸ਼ਰਮਾ ਦੀ ਫਿਲਮ ਦਾ ਕੀ ਨਾਮ ਸੀ? ਦੇਵੀ ਸ਼ਰਮਾ ਦੀ ਫਿਲਮ ਦਾ ਨਾਮ ਸੀ ਬੇਟਾ ਕਿੰਗ ਕੌਂਗ। ਕੀ ਨਾਮ ਸੀ? King Kong. King Kong ਦਾ ਅਸਲੀ ਨਾਮ ਕੀ ਸੀ? ਐਮਲ ਜ਼ਾਇਆ। ਐਮਲ ਜ਼ਾਇਆ ਉਹਦਾ ਅਸਲੀ ਨਾਮ ਸੀ ਬੇਟਾ, ਇਹ ਵੈਰੀ ਇੰਪੋਰਟੈਂਟ ਹੈ। 144 ਨੰਬਰ ਵੀ ਵੈਰੀ ਇੰਪੋਰਟੈਂਟ ਹੈ। 143 ਨੰਬਰ ਵੀ ਵੈਰੀ ਇੰਪੋਰਟੈਂਟ ਹੈ। ਨੈਰੋਬੀ ਤੋਂ ਚੱਲਣ ਤੋਂ ਪਹਿਲਾਂ ਲੇਖਕ ਨੇ ਕਿਹੜੇ ਬੁਖਾਰ ਦਾ ਟੀਕਾ ਲਗਵਾਇਆ? ਪੀਲੇ ਬੁਖਾਰ ਦਾ। 145 ਨੰਬਰ ਵੀ ਇੰਪੋਰਟੈਂਟ ਹੈ ਬੇਟਾ। ਦਾਰਾ ਸਿੰਘ ਨੂੰ ਕਿਹੜੇ ਸਾਲ ਫਿਲਮਾਂ ਵਿੱਚ ਪੂਰਨ ਤੌਰ ਤੇ ਕੰਮ ਕਰਨ ਦੀ ਦਾਵਤ ਮਿਲੀ? ਪੂਰਨ ਤੌਰ ਤੇ ਕੰਮ ਕਰਨ ਦੀ ਦਾਵਤ ਮਿਲੀ ਸੀ ਬੇਟਾ, ਛੋਟੀ ਮਰੋੜੀ ਆਏਗੀ ਇੱਥੇ, ਸੰਨ 1960 ਵਿੱਚ। ਦਾਰਾ ਸਿੰਘ ਨੇ ਸਭ ਤੋਂ ਪਹਿਲਾਂ ਕਿਹੜੀ ਕਾਰ ਖਰੀਦੀ? ਐਂਬੈਸਡਰ ਕਾਰ ਖਰੀਦੀ ਬੇਟਾ। ਅੱਗੇ ਬੇਟਾ, ਮੇਰੀਆਂ ਧੀਆਂ ਮੇਰੇ ਖੰਭ, ਅਜੀਤ ਕੌਰ ਸਵੈ ਜੀਵਨੀ ਕੂੜਾ ਕਬਾੜਾ ਵਿੱਚੋਂ। ਪ੍ਰਸ਼ਨ ਹੈ, ਅਜੀਤ ਕੌਰ ਦੀਆਂ ਦੋ ਧੀਆਂ ਸਨ, ਦੋ ਧੀਆਂ, ਉਹਨਾਂ ਦੇ ਕੀ ਨਾਮ ਸਨ? ਅਰਪਣਾ ਅਤੇ ਕੈਂਡੀ। ਅਰਪਣਾ ਤੇ ਕੈਂਡੀ। ਓਕਲੈਂਡ ਸਕੂਲ ਦੀ ਪ੍ਰਿੰਸੀਪਲ ਦਾ ਕੀ ਨਾਮ ਸੀ? ਮਿਸ ਹਕੀਮ। ਅਜੀਤ ਕੌਰ ਦੇ ਦੋਵੇਂ ਬੱਚੇ ਦਿੱਲੀ ਦੇ ਕਿਹੜੇ ਸਕੂਲ ਵਿੱਚ ਪੜ੍ਹਦੇ ਸਨ? ਇਰਵਿਨ ਸਕੂਲ ਦੇ ਵਿੱਚ। ਕਿਹੜੇ ਸਕੂਲ ਵਿੱਚ? ਇਰਵਿਨ ਸਕੂਲ ਦੇ ਵਿੱਚ ਪੜ੍ਹਦੇ ਸਨ ਬੇਟਾ। 51 ਨੰਬਰ ਵੈਰੀ ਇੰਪੋਰਟੈਂਟ ਹੈ। ਕਿਹੜੀ ਚੀਜ਼ ਬੰਦੇ ਨੂੰ ਬੇਹੱਦ ਕਮੀਨਾ ਤੇ ਬੇਸ਼ਰਮ ਬਣਾ ਦਿੰਦੀ? ਗਰੀਬੀ। ਕਿਹੜੀ ਚੀਜ਼? ਗਰੀਬੀ। ਕੈਂਡੀ ਅਨੁਸਾਰ ਕੌਣ ਖੁੱਲੇ ਦਿਲ ਦੇ ਹੁੰਦੇ ਨੇ? ਫੌਜੀ। ਦੋਨੋਂ ਇੰਪੋਰਟੈਂਟ ਹੈ ਬੇਟਾ, 51, 52। ਜਦੋਂ ਅਜੀਤ ਕੌਰ ਆਪਣੀਆਂ ਬੇਟੀਆਂ ਨੂੰ ਸ਼ਿਮਲੇ ਛੱਡ ਕੇ ਵਾਪਸ ਜਾਣ ਲੱਗੀ ਤਾਂ ਉਹ ਕੀ ਕਰ ਰਹੀਆਂ ਸਨ? ਰੋ ਰਹੀਆਂ ਸਨ। ਕੀ ਕਰ ਰਹੀਆਂ ਸਨ? ਰੋ। ਇਹ ਵੀ ਦੋਨੇ ਇੰਪੋਰਟੈਂਟ ਹੈ ਬੇਟਾ, ਰੋ ਰਹੀਆਂ ਸਨ। ਇਹ 54 ਨੰਬਰ ਵੀ ਵੈਰੀ ਇੰਪੋਰਟੈਂਟ ਦੇ ਵਿੱਚ ਆਉਂਦਾ ਹੈ। ਤਾਂ ਅਰਪਣਾ ਕਿਸ ਵਿੱਚੋਂ ਫਸਟ ਆਈ ਸੀ? ਪੂਰੇ ਹਿਮਾਚਲ ਵਿੱਚੋਂ ਫਸਟ ਆਈ ਸੀ। ਠੀਕ ਹੈ ਬੇਟਾ, ਇਹ ਸੀ ਤੁਹਾਡੀ ਜਿਹੜੀ ਚੋਣਵੀਂ ਪੰਜਾਬੀ, ਚੋਣਵੀਂ ਪੰਜਾਬੀ ਦੇ ਵਿੱਚੋਂ ਜਿਹੜੀ ਕਿਤਾਬ ਹੈ ਆਪ ਬੀਤੀਆਂ, ਉਹਦੇ ਵਿੱਚ ਜਿੰਨੇ ਵੀ ਵਸਤੂਨਿਸ਼ਠ ਪ੍ਰਸ਼ਨ ਬਣਦੇ ਬੇਟਾ, ਉਹ ਸਾਰੇ ਦੇ ਸਾਰੇ ਮੈਂ ਡਿਸਕਸ ਕੀਤੇ ਹੈ। ਤੁਸੀਂ ਬੜੇ ਧਿਆਨ ਨਾਲ ਇਸ ਵੀਡੀਓ ਨੂੰ ਦੇਖ ਲੈਣਾ, ਨੋਟ ਕਰ ਲੈਣਾ। ਜਿਹੜੇ ਜਿਹੜੇ ਪ੍ਰਸ਼ਨ ਮੈਂ ਇੰਪੋਰਟੈਂਟ ਇੰਪੋਰਟੈਂਟ ਦੱਸੇ ਆ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ ਬੇਟਾ। ਇਸ ਤੋਂ ਬਾਅਦ ਤੁਹਾਡੇ ਲਈ ਇੱਕ ਵੀਡੀਓ ਆਏਗੀ ਬੇਟਾ, ਸਾਹਿਤ ਬੋਧ ਵਿੱਚੋਂ ਜਿੰਨੇ ਵੀ ਵਸਤੂਨਿਸ਼ਠ ਪ੍ਰਸ਼ਨ ਬਣਦੇ ਆ, ਉਹਨਾਂ ਨੂੰ ਮੈਂ ਡਿਸਕਸ ਕਰਾਂਗਾ। ਉਮੀਦ ਹੈ ਤੁਹਾਨੂੰ ਮੇਰੀ ਕੋਸ਼ਿਸ਼ ਚੰਗੀ ਲੱਗੀ ਹੋਵੇਗੀ। ਜੇਕਰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲੈਣ ਬੇਟਾ। ਅੱਜ ਲਈ ਇੰਨਾ ਹੀ ਹੈ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।